ਗੁੱਡ ਮਾਰਨਿੰਗ ਫਰੈਂਡਸ, ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ ਆਪ ਸਾਰਿਆਂ ਨੂੰ। ਤੇ ਲੋ ਜੀ, ਠੰਡੀ ਠੰਡੀ ਗੁੱਡ ਮਾਰਨਿੰਗ ਅੱਜ, ਕਿਉਂਕਿ ਮੀਂਹ ਪਿਆ ਤਾਂ ਰਾਤ। ਉਹ ਦੇਖੋ, ਸਾਰਾ ਕੋਠਾ ਗਿੱਲਾ ਹੋਇਆ ਵਾ, ਬਹੁਤ ਮੀਂਹ ਪਿਆ ਰਾਤ ਨੂੰ, ਮੀਂਹ ਪਿਆ ਜੀ ਬਹੁਤ ਜ਼ਿਆਦਾ। ਔਰ ਗੁਰੂ ਘਰ ਦੇ ਦਰਸ਼ਨ ਕਰੋ ਜੀ। ਔਰ ਬੈਕ ਸਾਈਡ ਦਿਖ ਰਹੇ ਆ ਪਹਾੜ, ਇਹ ਦੇਖੋ, ਜ਼ੂਮ ਕਰਕੇ ਦਿਖਾਵਾਂ, ਇਹ ਦੇਖੋ, ਇਹ ਜੋ ਦਿਖ ਰਹੇ ਆ ਨਾ ਤੁਹਾਨੂੰ ਸਾਹਮਣੇ, ਇਹ ਪਹਾੜ ਹੈ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ। ਇਹ ਜਦੋਂ ਮੀਂਹ ਪੈਂਦਾ ਨਾ, ਉਦੋਂ ਐਨ ਸਾਫ਼ ਦਿਖਦੇ ਆ ਸਾਡੇ ਕੋਠਿਆਂ ਤੋਂ, ਮਤਲਬ ਜਦੋਂ ਅਸੀਂ ਕੋਠੇ ਪਰ ਚੜ੍ਹ ਜਾਂਦੇ ਆ ਨਾ, ਉਦੋਂ ਪਹਾੜ ਦਿਖਦੇ ਐਨ। ਚਲੋ ਜੀ, ਮਾਰਨਿੰਗ ਟਾਈਮ ਦੇਖੋ ਤੁਸੀਂ, ਠੰਡੀ ਠੰਡੀ ਹਵਾ। ਜਸਟ ਬੱਚਿਆਂ ਨੂੰ ਛੁੱਟੀ ਆ, ਆਪ ਸਾਰਿਆਂ ਨੂੰ ਹੈਪੀ ਗੜਬੜੇ, ਕਿਉਂਕਿ ਅੱਜ ਗੜਬੜੇ ਆ, ਬਾਲਮੀਕ ਜਯੰਤੀ ਹੈ। ਬਾਲਮੀਕ ਜਯੰਤੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਸਾਰਿਆਂ ਨੂੰ ਹਨਾ ਬਹੁਤ ਬਹੁਤ ਮੁਬਾਰਕਾਂ। ਔਰ ਅੱਜ ਗੜਬੜੇ ਆ ਬਾਈ, ਸਾਰੇ ਜਣੇ ਖੁਸ਼ ਰਹੋ, ਵਧੀਆ ਰਹੋ। ਮੈਂ ਹੀ ਅਰਦਾਸਾਂ ਕਰਦੀ ਹਾਂ ਵਾਹਿਗੁਰੂ ਜੀ ਅੱਗੇ, ਖੁਸ਼ ਰਹੋ ਜੀ ਸਾਰੇ ਜਣੇ। ਤੇ ਬਹੁਤ ਵਧੀਆ ਮੌਸਮ ਆ, ਠੰਡ ਦਾ ਹੋ ਗਿਆ ਬਸ, ਹੁਣ ਸਰਦੀਆਂ ਸ਼ੁਰੂ ਹੋ ਗਈਆਂ। ਮੈਂ ਥੋੜਾ ਜਿਹਾ ਸੈਰ ਕਰ ਰਹੀ ਹਾਂ ਉੱਪਰ ਕਿ ਛੋਟੀ ਛੋਟੀ ਚਿੜੀਆਂ ਫਿਰਦੀਆਂ। ਹਾਏ, ਹਲੇ ਵੀ ਨਾ ਬੱਦਲ ਫਿਰ ਰਿਹਾ ਉੱਪਰ, ਆ ਦੇਖੋ, ਹਲੇ ਵੀ ਕਾਲੀ ਘਟਾ ਆ ਰਹੀ ਹੈ ਚੜ੍ਹ ਕੇ, ਹਲੇ ਵੀ ਮੀਂਹ ਹੋਰ ਪਊਗਾ, ਮੀਂਹ ਨੇ ਪੈਣਾ ਹਲੇ ਹੋਰ, ਬਾਰਿਸ਼ ਆਏਗੀ ਜੀ ਬਹੁਤ ਜ਼ਿਆਦਾ। ਇੱਧਰ ਜੋਤ ਖਾ ਰਹੀ ਹੈ ਜੀ ਰੋਟੀ ਔਰ ਰੂਪ ਖਾ ਰਹੀ ਹੈ ਅੰਦਰ ਰੋਟੀ, ਕਿਉਂਕਿ ਮੈਂ ਪਹਿਲਾਂ ਕੋਠੇ ਪਰ ਸੈਰ ਕਰਕੇ ਆਈ ਹਾਂ, ਆ ਕੇ ਬਣਾਈ ਮੈਂ ਰੋਟੀ ਔਰ ਮੈਂ ਵੀ ਆਪਣੀ ਲੱਗੀ ਹਾਂ ਜੀ ਖਾਣ, ਔਰ ਵਕੀਲ ਸਾਹਿਬ ਕੀ ਵੀ ਬਣਾ ਦੀ ਮੈਂ। तो इधर बनाई थी जी मैं आलू की सब्जी, उबाल के आलू जीरे का तड़का ला के, और वकील साहब की इधर मेरी, मैं सिर्फ एक रोटी खाए करदी हाँ और चाह है अपनी। ਕਰੀਏ ਜੀ ਸਵੇਰ ਦਾ ਬ੍ਰੇਕਫਾਸਟ ਫਿਰ ਆਪਾਂ। ਰੁਪੈਂਜਲ ਨੇ ਲਿਖੇ ਆ ਬੰਬ, ਅੱਜ ਬੰਬ ਲੈਣ ਜਾ ਰਹੇ ਆ ਰੁਪੈਂਜਲ ਕੇ ਪਾਪਾ, और रुपेंजल ने लिखे हैं बम्ब। ये देखो, एक मिनट एक मिनट, रुपेंजल ने बम्ब लिखे हैं। ये है बदर बदरफली, ਬਟਰਫਲਾਈ, ਬਟਰਫਲਾਈ ਲਿਖਣਾ ਥਾ ਲੇਕਿਨ ਤੁਸੀਂ ਸਮਝ ਸਕਦੇ ਹੋ ਬਟਰਫਲੀ ਫਲਾਈ।
ਬਟਰਫਲੀ ਬਟਰਫਲਾਈ।
ये है अनार बम्ब और ये है बीड़ी बम्ब और ये नीचे कौन सा है भाई? स्काई क्या?
ਸਕਾਈ ਸੋਟ।
ਸਕਾਈ ਸੋਟ, ਓਹੋ ਬੱਲੇ ਬੱਲੇ, ਨੀਚੇ ਚਰਖੀ, ਚਰਖੀ ਵਧੀਆ ਲਿਖ ਦਿਆ ਇਸਨੇ।
ਇੱਕ ਆਹ ਗਿਣਤੀ ਇੱਕ ਦੋ ਤਿੰਨ ਚਾਰ ਪੰਜ।
ਪੰਜ ਅੱਛਾ, ਗਿਣਤੀ ਵੀ ਪਿੱਛੇ ਗਈ।
ਉਲਟੀ। ਏ ਮੇਰਾ ਕੁਕੜੀ ਜੇ ਲਿਆਉਂਗਾ, ਠੀਕ ਆ।
ਕਮ ਸੇ ਕਮ ਬੰਦਾ ਸਮਝ तो ਜਾ ਹੈ ਨਾ। ਬੰਬ ਲਿਆਏ ਹੈ।
ਮੇਰੇ ਕੋਲ ਜਾਊਗਾ ਤਾਂ।
ਹਾਂ, ਪਾਪਾ ਕਲ ਜਾਏਗੀ, ਠੀਕ ਹੈ। ਦੀਦੀ ਤੋਂ ਹੀ ਕਹੀ ਜਾ ਰਹੀ ਹੈ ਮੰਮਾ ਕੋਲ, ਮੰਮਾ ਕੋਲ, ਮੇਰੇ ਗੱਲ ਪੁੱਤ ਬੋਰ ਹੋ ਜਾਏਗੀ, ਉੱਥੇ ਕੋਈ ਖੇਡਣੇ ਨੂੰ ਨਹੀਂ ਹੈ ਤੇਰੇ ਗੱਲ। ਫਰੈਂਡਸ, ਲਿਓ ਨੂੰ ਕਿਸ ਤਰ੍ਹਾਂ ਕਰ ਰਿਹਾ। ਮੇਰਾ ਕੰਮ ਹੋ ਗਿਆ ਫਿਨਿਸ਼, ਪਰ ਲਿਓ ਮੈਨੂੰ ਬੈਠਣ ਨਹੀਂ ਦੇ ਰਿਹਾ। ਆ ਦੇਖੋ ਲਿਓ ਨੂੰ, ਲਿਓ का ना जी नहीं ना लग रहा था, क्योंकि मैं थोड़ा ਜਿਹਾ ਨਾ ਚਾਚੀ ਕੇ ਘਰਾਂ ਚਲੀ ਗਈ थी, ਕੰਮ ਮੇਰਾ ਸਾਰਾ ਫਿਨਿਸ਼ ਹੋ ਗਿਆ ਔਰ ਲਿਓ का ਲੱਗਿਆ ਨਹੀਂ ਜੀ, ਲਿਓ ਕੱਲਾ ਰਹਿ ਗਿਆ ਥਾ।
ਤੋ ਹੁਣ ਲਿਓ ਇੱਕਦਮ ਆਇਆ ਵਿਚਾਰਾ। ਜੋਤ ਐਂਡ ਰੂਪ ਗਈਆਂ ਵੀ ਆ ਜੀ ਬੰਬ ਲੈਣ, ਪਟਾਕੇ ਲੈਣ ਗਈਆਂ ਦੀਵਾਲੀ ਦੇ, ਕਿਉਂਕਿ ਕਰਾਲੀ ਕੇ ਵਿੱਚ ਨਾ ਫੈਕਟਰੀ ਹੈ ਬੰਬਾਂ ਦੀ, ਜਿੱਥੇ ਲੈਸ ਰੇਟ ਮਾ ਮਿਲ ਜਾਂਦੇ ਆ, ਜਿੱਥੇ ਥੋਕ ਰੇਟ ਮਾ ਮਿਲਦੇ ਆ, ਹਨਾ। ਇਸ ਕਰਕੇ ਬੰਬ ਲੈਣ ਗਈਆਂ ਦੋਨੋਂ ਭੈਣਾਂ ਆਪਣੇ ਪਾਪਾ ਦੇ ਨਾਲ। ਔਰ ਫਿਲਹਾਲ ਮੈਂ ਹੁਣੀ ਚਾਹ ਪੀ ਕੇ ਹਟੀ ਆ ਔਰ ਮੈਂ ਸੋਚਿਆ ਚਲੋ ਕੈਮਰਾ ਚੱਕਾਂ ਆਪਣਾ। ਤੇ ਅੱਜ ਨਾ ਮਤਲਬ ਜੋ ਮੇਰੀ ਫਸਟ ਪੇਮੈਂਟ ਆਈ ਤੀ, ਉਹ ਨਾ ਮੈਂ ਬੱਚਿਆਂ ਦੇ ਨਾਲ ਥੋੜ੍ਹੀ ਜਿਹੀ ਸ਼ੇਅਰ ਕਰੀ ਹੈ, ਮਤਲਬ ਬੱਚਿਆਂ ਨੇ ਸੈਲੀਬ੍ਰੇਟ ਕਰਿਆ ਆ ਥੋੜ੍ਹਾ ਜਿਹਾ, ਤੁਸੀਂ ਜ਼ਰੂਰ ਦੇਖਿਓ, ਹਨਾ। ਉਹ ਹੈ ਜੀ ਮੇਰੀ ਨਣਦ ਦੇ ਬੱਚੇ, ਮੇਰੀ ਨਣਦ ਦਾ ਇੱਕ ਬੇਟਾ ਵਿੱਚ ਔਰ ਬਾਕੀ ਹੋਰ ਗੁਆਂਢੀਆਂ ਕੇ ਬੱਚੇ ਆ ਦੋ ਤਿੰਨ, ਉਹਨਾਂ ਦੇ ਨਾਲ ਸੈਲੀਬ੍ਰੇਟ ਕਰਿਆ ਤਾਂ ਉਹਨਾਂ ਨੇ ਛੋਟਾ ਜਿਹਾ ਇੱਕ, ਉਹ ਮੈਂ ਕਲਿੱਪ ਬਣਾਈ ਹੈ, ਵੀਡੀਓ ਬਣਾਈ ਹੈ, ਤੁਸੀਂ ਜ਼ਰੂਰ ਦੇਖਿਓ। ਉਹਨਾਂ ਨੇ ਬਣਾ ਕੇ ਭੇਜੀ ਹੈ ਵੀਡੀਓ, ਤੁਸੀਂ ਐਂਡ ਕੇ ਵਿੱਚ ਦੇਖਿਓ ਜ਼ਰੂਰ ਉਹ, ਹਨਾ। Roop and Jot five five seven ਲਿਖ ਕੇ ਕੇਕ ਕੇਕ ਕੇ ਉੱਪਰ ਫਿਰ ਉਹਨਾਂ ਨੇ ਇੱਕ ਵੀਡੀਓ ਬਣਾਈ ਹੈ ਔਰ ਉਹ ਵੀਡੀਓ ਮੇਰੇ ਕੋਲ ਸੈਂਡ ਕਰੀ ਹੈ, ਤੋ ਤੁਸੀਂ ਜ਼ਰੂਰ ਦੇਖਿਓ। ਔਰ ਬੱਚਿਆਂ ਦੇ ਨਾਲ ਖੁਸ਼ੀਆਂ ਮਨਾਈਆਂ, ਬਹੁਤ ਵਧੀਆ ਲੱਗਿਆ। ਤੇ ਲਿਓ ਕੋ ਵਿਚਾਰੇ ਦਾ ਜੀ ਨਹੀਂ ਲੱਗ ਰਿਹਾ, ਜੋਤ ਜੋਤ ਰੂਪ ਹੈ ਨਹੀਂ ਜੀ। ਮੌਸਮ ਹੋ ਗਿਆ ਖਰਾਬ ਬਹੁਤ ਜ਼ਿਆਦਾ, ਨੇਰ ਤਾਂ ਉਹ ਆ ਰਿਹਾ, ਮਤਲਬ ਹਵਾ ਚੱਲ ਰਹੀ ਹੈ ਬਹੁਤ ਜ਼ਿਆਦਾ ਠੰਡੀ, ਔਰ ਮੀਂਹ ਵੀ ਆ ਗਿਆ, ਦੇਖੋ ਬਹੁਤ ਸਾਰਾ ਮੀਂਹ ਪੈ ਰਿਹਾ ਬਾਹਰ। ਔਰ ਲਿਓ ਖਾ ਰਿਹਾ ਐਪਲ। ਔਰ ਜੋਤ ਐਂਡ ਰੂਪ ਹਾਲੇ ਤੱਕ ਨਹੀਂ ਆਈਆਂ, ਪਾਪਾ ਦੇ ਨਾਲ ਗਈਆਂ ਵੀਆਂ ਲੈਣ ਬੰਬ ਕਰਾਲੀ, ਕਰਾਲੀ ਤੇ ਲੈਣ ਗਈ ਵੀ ਆ, ਖੈੜ ਕੰਨੀ ਹੈ ਕਰਾਲੀ ਆਪਣਾ, ਕਿਆ ਕਹਿੰਦੇ ਹੁੰਦੇ ਆ, ਮੋਰਿੰਡਾ। ਤੇ ਹਾਲੇ ਤੱਕ ਆਈਆਂ ਨਹੀਂ, ਕਹਿੰਦੇ ਮੀਂਹ ਪੈ ਰਿਹਾ ਬਹੁਤ ਜ਼ਿਆਦਾ। ਕਾ ਮੌਸਮ ਦੇਖੋ ਤੁਸੀਂ, ਆਪੀ ਆਈਡੀਆ ਲਾ ਲਓ, ਬਾਰਿਸ਼ ਆ ਰਹੀ ਹੈ। ਔਰ ਦੇਖੋ ਸਾਹਮਣੇ ਦੇਖ ਰਹੇ ਆ ਨਾ ਪੇੜ, ਕਿੰਨੀ ਠੰਡੀ ਹਵਾ ਚੱਲ ਰਹੀ ਹੈ। ਬਸ ਹੁਣ ਠੰਡ ਸ਼ੁਰੂ ਹੈ ਬਈ। ਕਹਿੰਦੇ ਆ ਨਾ ਦੋ ਇੰਨੀ ਗਰਮੀ ਤੀ ਨਾ ਪਰਸੋਂ, ਦੋ ਦਿਨਾਂ ਕੇ ਵਿੱਚ ਵਿੱਚ ਰੱਬ ਨੇ ਇੰਨੀ ਠੰਡ ਕਰਦੀ, ਦੋ ਦਿਨਾਂ ਕੇ ਵਿੱਚ ਵਿੱਚ ਬਹੁਤ ਜ਼ਿਆਦਾ ਠੰਡ ਹੋ ਗਈ ਹੈ ਜੀ। ਤੇ ਮੌਸਮ ਖਰਾਬ ਹੈ ਇੱਕਦਮ, ਠੰਡ ਹੋ ਗਈ, ਬਹੁਤ ਜ਼ਿਆਦਾ ਠੰਡ ਹੋ ਗਈ ਬਾਈ। ਆਪਾਂ ਅੰਦਰ ਹੀ ਵੜ ਜਾਈਏ, ਮੀਂਹ ਪੈ ਗਿਆ, ਮੀਂਹ ਲਿਓ, ਮੀਂਹ ਆ ਗਿਆ, ਮੀਂਹ ਪੈ ਗਿਆ ਲਿਓ ਮੀਂਹ। और मैं पी रही थी जी अपनी कॉफ़ी, मैं बना के लाई थी कॉफ़ी और जस्ट कॉफ़ी है और एप्पल कट के ले आई थी, क्योंकि अज मैं कल्ली थी और कल्ली ने भी रोटी नहीं बनाई अज। मैं मैं कहा कल्ली तो हैगी है, कल्ला बंदा कोल कर जाता है। और फिलहाल मैं एप्पल कट लियाई और अपना कॉफ़ी का पूरा वो भर लियाई, क्या कहते हैं गिलास। हाय रब्बा किन्ना मींह आ गया ओए, ਉਹ ਬੱਸ ਕਰ, ਪਤਾ ਲੱਗ ਗਿਆ ਰੱਬ ਠੰਡ ਆ ਗਈ। ਲੋ ਦੇਖ ਲੋ ਬਾਰਿਸ਼ ਕਿੰਨੀ ਉਤਰਿਆ ਇੱਕਦਮ, ਦਿਖ ਰਿਹਾ ਨਾ ਮੀਂਹ ਕਿੰਨਾ ਆ ਗਿਆ। ਬਸ ਹੁਣ ਠੰਡ ਸ਼ੁਰੂ ਆ। ਤੇ ਚਲੋ ਜੀ ਵਲੌਗ the and ਕਰਦੇ ਆ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਰੂਪ ਐਂਡ ਜੋਤ ਗਈਆਂ ਬੰਬ ਲੈਣ, ਜੋ ਵੀ ਲਿਆਉਂਗੀ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ ਦਿਖਾਵਾਂਗੀ। ਔਰ ਰਾਤ ਨੂੰ ਮੱਥਾ ਟੇਕਣਾ ਹੈ ਜੀ, ਗੜਬੜੇ ਆ ਅੱਜ, ਗੜਬੜੇ ਵੀ ਮੈਂ ਆਪਣੇ ਧੋ ਲਏ ਆ ਜੀ, ਆ ਪਏ ਆ।
ਗੜਬੜੇ ਵੀ ਮੈਂ ਧੋ ਕੇ ਨਾ ਉਰੇ ਰੱਖਤੇ, ਕਿਉਂਕਿ ਲਿਓ ਨਾ ਘੜੀਸ ਲੈਂਦਾ ਜੇ ਮੈਂ ਹੇਠਾਂ ਰੱਖਦੀ, ਇਸ ਕਰਕੇ ਮੈਂ ਇਸ ਟੇਬਲ ਕੇ ਉੱਪਰ ਰੱਖਤੇ। ਇਹ ਰੂਪ ਐਂਡ ਜੋਤ ਕਾ ਗੜਬੜਾ ਹੈ ਔਰ ਇਹ ਦੋ ਹੋਰ ਹੈ। ਇੱਕ ਨਵਾਂ ਗੜਬੜਾ ਐਕਸਟਰਾ ਲੈ ਕੇ ਆਣਾ, ਹਲੇ ਆਏ ਹੀ ਨਹੀਂ ਹੈਗੇ, ਬੰਬ ਲੈਣ ਗਏ ਵੇ ਆ ਵਕ- ਵਕੀਲ ਸਾਹਿਬ ਤੇ ਜਦ ਲਵਾਂਗੇ। ਇਹ ਭਵਜੋਤ ਕਾ ਬੈਗ ਹੈ, ਰੂਪੈਂਜਲ ਦਾ, ਸੌਰੀ ਜੀ। ਕਰਦੇ ਆ ਵਲੋਗ the and ਔਰ ਮੈਂ ਪੀਨੀ ਆਪਣੀ ਕੌਫੀ ਐਂਡ ਐਪਲ ਖਾਊਂਗੀ, ਭੁੱਖ ਲੱਗੀ ਵੀ ਆ ਬਹੁਤ ਜ਼ਿਆਦਾ। ਔਰ ਬਾਏ ਜੀ, ਟੇਕ ਕੇਅਰ, ਨੈਕਸਟ ਵਲੋਗ ਦੇ ਵਿੱਚ ਮਿਲਦੇ ਆ। ਪੂਰੀ ਵੀਡੀਓ ਦੇਖਿਆ ਕਰੋ ਮੇਰੀ, ਐਂਡ ਤੱਕ ਦੇਖਿਆ ਕਰੋ ਪਲੀਜ਼, ਦਿਲ ਤੋਂ ਸਪੋਰਟ ਕਰਿਆ ਕਰੋ ਜੀ ਜੇ ਤੁਸੀਂ ਕਰਨੀ ਹੈ, ਪੂਰੀ ਦੇਖਿਆ ਕਰੋ। ਬਾਏ ਜੀ, ਟੇਕ ਕੇਅਰ, ਨੈਕਸਟ ਵਲੋਗ ਦੇ ਵਿੱਚ ਮਿਲਦੇ ਆ। ਨੈਕਸਟ ਵਲੋਗ ਦੇ ਵਿੱਚ ਦੇਖਿਓ ਤੁਸੀਂ ਗੜਬੜੇ ਕਿਵੇਂ ਮਨਾਏ ਜਾਂਦੇ ਆ, ਕਿਉਂਕਿ ਅੱਜ ਗੜਬੜੇ ਆ, ਗੜਬੜੇ ਕਿਵੇਂ ਮਨਾਏ ਜਾਂਦੇ ਆ ਔਰ ਕਹਿੰਦੇ ਆ ਉਹ ਅ, ਬੰਬ ਕਿਹੜੇ ਕਿਹੜੇ ਲੈ ਕੇ ਆਊਗੀ ਜੋਤ, ਜ਼ਰੂਰ ਦਿਖਾਉਂਗੀ ਨੈਕਸਟ ਵਲੋਗ ਦੇ ਵਿੱਚ। ਤਦ ਤੱਕ ਕੇ ਲਈ ਬਾਏ ਬਾਏ ਜੀ, take care.
And Five five seven full support ਕਰੋ। Four four.
Like.
Like, subscribe, subscribe.
जा रही चाय बनाने है इसमें।
बैठ जाओ।
बस इधर से, हाँ, काट दिया।